ਅੱਜ ਪਿੰਡ ਕੋਟ ਕਲਾਂ ਦੇ ਵਿੱਚ ਸਾਡੇ ਸਾਬਕਾ ਸਰਪੰਚ ਸਾਹਿਬ ਮੇਰਾ ਵੀਰ ਸੋਮਨਾਥ ਜੀ, ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਆ। ਪਹਿਲਾਂ ਤਾਂ ਮੈਂ ਇਹਨਾਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸਵਾਗਤ ਕਰਦੀ ਹਾਂ, ਜੀ ਆਇਆਂ ਨੂੰ। ਜਿੰਨੀ ਵੀ ਇਹਨਾਂ ਦੇ ਨਾਲ ਅੱਜ ਟੀਮ ਆਈ ਆ, ਉਹਨਾਂ ਦਾ ਵੀ ਸਵਾਗਤ ਕਰਦੇ ਆ। ਦੇਖੋ, ਇਹਨਾਂ ਨੂੰ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਉਹ ਵਧੀਆ ਲੱਗੀਆਂ। ਇਹਨਾਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਡਿਵੈਲਪਮੈਂਟ ਤੇ ਕੰਮ ਕਰਦੀ ਆ, ਜਿਹੜੀ ਪਿੰਡਾਂ ਦੇ ਵਿਕਾਸਾਂ ਤੇ ਕੰਮ ਕਰਦੀ। ਇਹਨਾਂ ਨੂੰ ਪਤਾ ਲੱਗਾ ਕਿ ਆਮ ਆਦਮੀ ਪਾਰਟੀ ਜਿਹੜਾ ਬਹੁਤ ਵਧੀਆ ਕੰਮ ਕਰ ਰਹੀ ਆ, ਤਾਂ ਇਹਨਾਂ ਨੇ ਆਪਣਾ ਮਨ ਬਣਾਇਆ, ਅੱਜ ਇਹਨਾਂ ਨੇ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ। ਹਾਂ, ਜਿਹੜੀਆਂ ਪਿੰਡ ਦੀਆਂ ਸਮੱਸਿਆਵਾਂ ਇਹਨਾਂ ਨੇ ਦੱਸੀਆਂ ਤੇ ਜਿਹੜੀਆਂ ਵੀ ਸਮੱਸਿਆਵਾਂ ਪਿੰਡ ਦੀਆਂ ਇਹ ਹੈਗੀਆਂ, ਮੈਂ ਹਲਕਾ ਇੰਚਾਰਜ ਜਲੰਧਰ ਕੈਂਟ ਹੋਣ ਦੇ ਨਾਤੇ ਜਿੰਨੀਆਂ ਇੱਥੇ ਸਮੱਸਿਆਵਾਂ ਹੈਗੀਆਂ ਉਹਨਾਂ ਦਾ ਜਿਹੜਾ ਹੱਲ ਆ ਉਹ ਜਲਦੀ ਕਰਾਂਗੇ, ਕਿਉਂਕਿ ਜਿਹੜਾ ਜਿਹੜਾ ਇਹਨਾਂ ਨੇ ਕੰਮ ਦੱਸਿਆ ਪਿੰਡ ਦੇ ਵਿਕਾਸ, ਉਹ ਅਸੀਂ ਇਹਨਾਂ ਨੂੰ ਨਾਲ ਲੈ ਕੇ ਪਿੰਡ ਦਾ ਵਿਕਾਸ ਕਰਾਂਗੇ, ਤਾਂ ਜੋ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਜਿਹੜੀ ਸੋਚ ਆ, ਜਿਹੜੀ ਉਹਨਾਂ ਦੀ ਸੋਚ ਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ, ਉਹ ਪਿੰਡਾਂ ਦੇ ਵਿਕਾਸ ਕਰਵਾਉਣੇ, ਪਿੰਡਾਂ ਦੇ ਵਿੱਚ ਵਿਰਸੇ ਨੂੰ ਸੰਭਾਲ ਕੇ ਰੱਖਣਾ, ਉਹ ਆਪਾਂ ਸਾਰੀ ਜਿਹੜਾ ਉਹ ਵਧੀਆ ਰਲ ਕੇ ਇਹਨਾਂ ਦੇ ਨਾਲ ਸਾਰਾ ਕਰਾਂਗੇ।
ਜੀ। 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 ਜੀ।
ਮੇਰੇ ਨਾਲ ਮੇਰਾ ਵੀਰ ਅਜੇ ਸ਼ਰਮਾ, ਸਾਡੇ ਭੁੱਲਰ ਵੀਰ, ਮੇਰਾ ਵੀਰ ਮੰਗਾ, ਸਾਰੇ ਜਿੰਨੀ ਵੀ ਟੀਮ ਆ, ਇਹ ਆਮ ਆਦਮੀ ਪਾਰਟੀ ਦੀ ਜਿਹੜੀ ਟੀਮ ਆ ਇਹ ਹਮੇਸ਼ਾ ਸਾਡੇ ਨਾਲ ਰਹਿੰਦੀ ਆ ਤੇ ਇਹ ਕੰਮਾਂ ਪਿੰਡਾਂ ਦੇ ਵਿੱਚ ਕੰਮ ਕਰਵਾਉਣ ਨੂੰ ਬੜੇ ਤਤਪਰ ਰਹਿੰਦੇ ਆ।
ਜੀ। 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 ਜੀ।
ਤੇ ਹੁਣ ਅਸੀਂ ਸਾਰੇ ਰਲ ਕੇ ਜਿਹੜਾ ਪਿੰਡਾਂ ਦਾ ਜਿਹੜਾ ਵਿਕਾਸ ਆ ਉਹ ਕਰਾਂਗੇ।
ਜੀ।
ਸੋ ਮੈਂ ਇੱਕ ਵਾਰ ਫਿਰ ਤੋਂ ਜੀ ਆਇਆਂ ਕਹਿੰਦੀ ਆ ਸਾਡੇ ਸੋ ਸੋਮਨਾਥ ਜੀ ਜਿਹੜੇ ਸਾਬਕਾ ਸਰਪੰਚ, ਜਿਨ੍ਹਾਂ ਨੇ ਦਸ ਸਾਲ ਸਰਪੰਚੀ ਕੀਤੀ ਆ, ਕਿਉਂਕਿ ਇਹਨਾਂ ਨੂੰ ਪਤਾ ਪਿੰਡ ਦੇ ਜਿਹੜੇ ਵਿਕਾਸ ਹੋਣ ਵਾਲੇ ਆ, ਕਿਉਂਕਿ ਜਿਹੜੇ ਦਸ ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਇਹਨਾਂ ਨੇ ਪਿੰਡ ਦੇ ਕੰਮ ਕੀਤੇ, ਬਹੁਤ ਵਧੀਆ ਕੰਮ ਕੀਤੇ ਇਹਨਾਂ ਨੇ।
ਜੀ। ਜੀ। ਜੀ।
ਤੇ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਇਹ ਜਿਹੜੇ ਕੰਮ ਕਹਿਣਗੇ ਅਸੀਂ ਉਹ ਕੰਮ ਇਹਨਾਂ ਦੇ ਪਹਿਲ ਦੇ ਆਧਾਰ ਤੇ ਕਰਾਂਗੇ ਤੇ ਪਿੰਡ ਦਾ ਵਿਕਾਸ ਕਰਾਂਗੇ।
ਜੀ।
ਦੇਖੋ, ਅੱਜ ਪਿੰਡ ਕੋਟ ਕਲਾਂ ਦੇ ਵਿੱਚ ਜੋ ਕਿ ਸਾਡੀ ਵੱਡੀ ਭੈਣ, ਜੋ ਕਿ ਕੈਂਟ ਇੰਚਾਰਜ ਹੈ ਜੀ, ਰਾਜਵਿੰਦਰ ਖੈਰਾ ਜੀ ਮੈਡਮ, ਔਰ ਇਹਨਾਂ ਦੇ ਨੇਚਰ ਨੂੰ ਦੇਖ ਕੇ, ਇਹਨਾਂ ਦੇ ਕੰਮਾਂ ਨੂੰ ਦੇਖ ਕੇ, ਔਰ ਅਸੀਂ ਵੀ ਪਿੰਡ ਦੇ ਵਿੱਚ ਸਲਾਹ ਮਸ਼ਵਰਾ ਕੀਤਾ ਸਾਰਿਆਂ ਦੇ ਨਾਲ ਕਿ ਦੇਖੋ, ਗੱਲ ਇਹ ਹੈ ਕਿ ਪਿੰਡ ਦੀ ਡਿਵੈਲਪਮੈਂਟ ਹੋਣੀ ਚਾਹੀਦੀ ਆ।
ਜੀ।
ਔਰ ਭੈਣ ਇਸ ਕੰਮ ਨੂੰ ਬਹੁਤ ਹੈ ਕਿ ਪਿੰਡ ਦੀ ਡਿਵੈਲਪਮੈਂਟ ਨੂੰ ਲੈ ਕੇ ਕਿ ਬਹੁਤ ਅੱਛੇ ਕੰਮ ਕਰ ਰਹੇ ਆ।
ਜੀ।
ਔਰ ਅਸੀਂ ਵੀ ਪਿੰਡ ਦੇ ਵਿੱਚ ਸਲਾਹ ਕੀਤੀ, ਮਸ਼ਵਰਾ ਕੀਤਾ, ਸਾਰੇ ਮੁੰਡਿਆਂ ਨਾਲ ਕੀਤਾ, ਸਿਆਣਿਆਂ ਨਾਲ ਕੀਤਾ ਵੀ ਕਿਸ ਤਰ੍ਹਾਂ ਹੋਣੀ ਚਾਹੀਦੀ ਆ।
ਜੀ। ਜੀ।
ਉਹ ਸਾਰੇ ਹੀ ਜਿਹੜੇ ਲੋਕ ਆ ਉਹ ਇਹੀ ਚਾਹੁੰਦੇ ਕਿ ਪਿੰਡ ਦੀ ਡਿਵੈਲਪਮੈਂਟ ਹੋਣਾ ਚਾਹੀਦੀ ਆ।
ਅੱਛਾ ਜੀ।
ਔਰ ਉਹਨਾਂ ਸਾਰਿਆਂ ਦੇ ਕਹਿਣ ਤੇ ਜਿਹੜਾ ਕਿ ਮੈਂ ਆਮ ਆਦਮੀ ਪਾਰਟੀ ਜਿਹੜੀ ਆ ਜੁਆਇਨ ਕੀਤੀ ਆ।
ਜੀ।
ਔਰ ਮੈਂ ਭੈਣ ਦਾ ਬਹੁਤ ਬਹੁਤ ਧੰਨਵਾਦ ਕਰਦਾ, ਔਰ ਜਿੱਥੇ ਵੀ ਭੈਣ ਸਾਡੀ ਡਿਊਟੀ ਲਾਉਣਗੇ ਅਸੀਂ ਆਪਣੇ ਤਨਦੇਹੀ ਨਾਲ ਉਹ ਪੂਰਾ ਕਰਾਂਗੇ।
ਅ, ਕਿਹੜਾ ਪਿੰਡ ਆ ਸਰ ਤੇ ਕੀ ਨਾਮ ਹੈ ਤੁਹਾਡਾ ਜੀ?
ਮੈਂ ਮੇਰਾ ਨਾਮ ਸੋਮਨਾਥ, ਮੈਂ ਸਾਬਕਾ ਸਰਪੰਚ ਆ।
ਜੀ।
ਦਸ ਸਾਲ ਸਰਪੰਚ ਰਿਹਾ ਮੈਂ।
ਜੀ।
ਔਰ ਪਿੰਡ ਕੋਟਕਲਾ ਹੈ, ਜ਼ਿਲ੍ਹਾ ਜਲੰਧਰ, ਕੈਂਟਲ ਏਰੀਆ ਕੈਂਟਲ।
ਜੀ, ਜਿੱਦਾਂ ਕਿ ਦੇਖਿਆ ਗਿਆ ਕਿ ਕਾਫੀ ਜਿਹੜੇ ਲੋਕ ਵੀ ਆ ਕੇ ਮੈਡਮ ਤੁਹਾਨੂੰ ਆ ਕੇ ਮਿਲੇ ਨੇ, ਤੁਹਾਡੀ ਪ੍ਰੋਬਲਮ ਵਗੈਰਾ ਦੱਸੀਆਂ, ਉਹਦਾ ਹੀ ਮਤਲਬ ਕਿ ਕੰਮ ਕਰਨ ਦੇ ਲੋਕ ਅਕੋਰਡਿੰਗ ਕਿ ਕੋਈ ਸਾਨੂੰ ਪ੍ਰੋਬਲਮ ਆਉਂਦੀ ਹੈ ਤੇ ਮੈਡਮ ਵੱਲੋਂ ਵੀ ਕਿਹਾ ਗਿਆ ਕਿ ਜਿਹੜੀ ਕੋਈ ਪ੍ਰੋਬਲਮ ਹੈ ਤੁਸੀਂ
ਅਸੀਂ ਭੈਣ ਜੀ ਨੂੰ ਭੈਣ ਨਾਲ ਸ਼ੇਅਰ ਕੀਤੀਆਂ ਗੱਲਾਂ ਸਾਰੀਆਂ ਔਰ ਭੈਣ ਨੇ ਸਾਨੂੰ ਭਰੋਸਾ ਦਵਾਇਆ ਕਿ ਜਿਸ ਤਰ੍ਹਾਂ ਦੇ ਵੀ ਕੋਈ ਵੀ ਡਿਵੈਲਪਮੈਂਟ ਦੇ ਕੰਮ ਆ ਔਰ ਆਪਾਂ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਜ਼ਰੂਰ ਕਰਾਂਗੇ।
ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਬਲਿਕ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਕਿ ਕੋਈ ਸਰਕਾਰ, ਜਿਹੜੀ ਵੀ ਸਰਕਾਰ ਆਉਂਦੀ ਆ ਔਰ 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 ਖਾਸ ਕਰ ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੀ ਆ, ਉਹਨਾਂ ਦੇ ਨਾਲ ਆਪਾਂ ਨੂੰ ਚੱਲਣਾ ਹੀ ਪੈਣਾ ਆ ਔਰ ਅਸੀਂ ਚੱਲਾਂਗੇ ਵੀ।
ਚੁੱਪ ਕਰਨ ਜੀ।